ਜਿਹੜੀ ਆ।
ਸਾਥੀਓ, ਅੱਜ ਥਾਣੇ ਸਦਰ ਖੜੇ ਆ। ਆ ਜਿਹੜੇ ਪਿਛਲੇ ਦਿਨੀ ਨਕਲੀ ਡੀਏਪੀ ਫੜੀ ਗਈ ਸੀ, ਜਿਹਦੇ ਸੈਂਪਲ ਮਿੱਟੀ ਆਈ ਹੈ, ਅੱਜ ਥਾਣੇ ਡੀਏਪੀ ਲੈ ਕੇ ਆਏ ਆ। ਤੁਹਾਨੂੰ ਵਿਖਾ ਰਹੇ ਆ ਮੌਕੇ ਦੇ ਹਾਲਾਤ। ਜਿਹੜੀ ਡੀਏਪੀ ਅੱਜ ਸਦਰ ਥਾਣੇ ਦੇ ਅਬੋਹਰ ਦੇ ਵਿੱਚ ਆ ਗਈ ਹੈ, ਪਰ ਵੇਖ ਲਓ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਬੰਦਾ ਫੜਿਆ ਨਹੀਂ ਗਿਆ ਤੇ ਉਹਦੇ ਅੱਗੇ ਨੈਕਸਸ ਦਾ ਪਤਾ ਨਹੀਂ ਲੱਗਿਆ ਤੇ ਕਿਸਾਨ ਮਿੱਟੀ ਦੇ ਵਿੱਚ ਮਿੱਟੀ ਪਾ ਰਹੇ ਆ। ਆ ਤੁਹਾਨੂੰ ਹਾਲਾਤ ਵਿਖਾ ਰਹੇ ਆ, ਅੱਜ ਥਾਣਾ ਸਦਰ ਅਬੋਹਰ 'ਚ ਖੜੇ ਆ। ਆ ਜਾਓ। ਆ ਜਿਹੜੀ ਨਕਲੀ ਖਾਦ ਪਿਛਲੇ ਦਿਨੀ ਝੁਰਖੇੜਿਓਂ ਫੜੀ ਗਈ ਸੀ, ਅੱਜ ਥਾਣੇ ਸਦਰ ਅਬੋਹਰ ਵਿਖੇ ਆ ਗਈ ਆ। ਵੇਖ ਲਓ, ਜਿਹੜੀ ਪੀੜਤ ਧਿਰ ਲੈ ਕੇ ਗਈ ਸੀ, ਉਹ ਵੀ ਨਾਲ ਖੜੀ ਹੈ, ਪਰ ਅਜੇ ਤੱਕ ਇਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਨਾ ਤਾਂ ਉਹ ਫੜਿਆ ਗਿਆ ਖਾਦ ਵਾਲਾ ਤੇ ਨਾ ਜਿਹੜੇ ਖਾਦ ਜਿਹਨੇ ਵੇਚੀ ਹੈ, ਜਿਹੜਾ ਏਡੀਓ ਆਪਦੀ ਦੁਕਾਨ ਕਰਕੇ ਵੇਚਦਾ, ਨਾ ਉਹ ਫੜਿਆ ਗਿਆ। ਇਹ ਹਾਲਾਤ ਵੇਖ ਲਓ। ਮੈਂ ਮੰਤਰੀ ਸਾਹਿਬ, ਖੇਤੀਬਾੜੀ ਮੰਤਰੀ ਸਾਹਿਬ ਖੁੱਡੀਆਂ ਨੂੰ ਕਹਾਂਗਾ, ਰਾਜਸਥਾਨ ਵਾਲੇ ਮੰਤਰੀ ਦੀ ਰੀਸ ਕਰ ਲਓ ਮੰਤਰੀ ਸਾਹਿਬ। ਆਪਣੇ ਆ ਵੇਖ ਲਓ, ਨਕਲੀ ਖਾਦ ਤੁਹਾਡੇ ਸਦਰ ਥਾਣੇ ਅਬੋਹਰ ਦੇ ਵਿੱਚ ਆ ਗਈ ਹੈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ। ਜੇ ਕਿਸਾਨ ਹੀ ਨਾ ਰਿਹਾ ਤੇ ਕਿੱਥੋਂ ਬਚੇਗਾ? ਕਿ ਕੋਈ ਕਿਸਾਨ ਤੋਂ ਹੀ ਅੰਨ ਪੈਦਾ ਹੋਣਾ ਹੈ। ਤੁਸੀਂ ਇਹ ਨਾ ਸੋਚੋ ਵੀ ਕਿਸਾਨ ਨੂੰ ਬਰਬਾਦ ਕਰਕੇ ਤੇ ਤੁਸੀਂ ਕੋਈ ਵੱਡੇ ਬਣ ਜਾਓਗੇ। ਜੇ ਕਿਸਾਨ ਦੇ ਪੱਲੇ ਕੱਖ ਨਾ ਰਿਹਾ ਤੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਆਹ ਤੁਹਾਨੂੰ ਹਾਲਾਤ ਵਿਖਾਏ ਅੱਜ ਸਦਰ ਥਾਣੇ ਅਬੋਹਰ ਦੇ, ਜਿੱਥੇ ਡੀਏਪੀ ਨਕਲੀ ਖਾਦ ਪਈ ਹੈ।
ਹਾਂਜੀ ਬਾਈ ਜੀ, ਤੁਸੀਂ ਜਾਣਕਾਰੀ ਦਿਓ, ਖਾਦ ਕਿੱਥੋਂ ਖਰੀਦੀ ਸੀ, ਕਿੰਨੀ ਖਰੀਦੀ ਸੀ ਤੇ ਕਿਵੇਂ ਪਤਾ ਲੱਗਿਆ?
ਵੀਰੇ, ਸਾਨੂੰ ਆੜ੍ਹਤੀਏ ਦਾ ਫੋਨ ਆਇਆ ਸੀ, ਅਸੀਂ ਬੱਲੂਆਣੇ ਗਏ ਸੀ। ਉੱਥੋਂ ਸਾਨੂੰ ਅਸ਼ੋਕ ਕੁਮਾਰ ਨੇ, ਜਿਹੜਾ ਖੇਤੀਬਾੜੀ ਵਿਭਾਗ ਅਫਸਰ ਹੈ, ਉਹਨੇ ਸਾਨੂੰ ਚੁਕਾਈ, 100 ਗੱਟਾ ਲਈ ਹੈ, 1350 ਦੇ ਹਿਸਾਬ ਪੂਰੇ ਪੈਸੇ ਲਏ ਆ, ਰੇਹ ਨਕਲੀ ਦਿੱਤੀ ਗਈ। ਇਹਦੇ ਤੇ ਬਣਦੀ ਕਾਰਵਾਈ ਚਾਹੀਦੀ ਹੈ, ਅਸ਼ੋਕ ਨੂੰ ਫੜਨਾ ਚਾਹੀਦਾ ਜੀ ਸਰ। ਉਹ ਸਾਰਾ ਉਹਦੀਆਂ ਪੰਜ ਦੁਕਾਨਾਂ ਚੱਲਦੀਆਂ ਪਈਆਂ, ਖੁਦ ਮੁਲਾਜ਼ਮ ਹੋ ਕੇ ਪੰਜ ਪੰਜ ਦੁਕਾਨਾਂ ਕੀਤੀ ਬੈਠੇ ਆ। ਜ਼ਿਮੀਂਦਾਰ ਦਾ ਕੋਈ ਹਾਲ ਨਹੀਂ ਜੀ। ਫਿਰ ਕੱਲ ਨੂੰ ਕਹਿਣਗੇ ਜ਼ਿਮੀਂਦਾਰ ਮੁਆਵਜ਼ਾ ਮੰਗਦਾ, ਧਰਨੇ ਲਾਉਂਦਾ। ਜੇ ਸਾਡੇ ਨਾਲ ਇਹ ਹਾਲਾਤ ਹੋਣਗੇ ਤੇ ਬਾਈ ਧਰਨੇ ਵੀ ਲੱਗਣਗੇ ਤੇ ਮੁਆਵਜ਼ਾ ਵੀ ਮੰਗਾਂਗੇ।
ਆੜ੍ਹਤੀਏ ਦੇ ਕਹਿਣ ਤੇ ਅਸੀਂ ਲੈ ਕੇ ਆਏ ਤੇ ਬੱਲੂਆਣੇ ਤੇ ਅਸੀਂ ਲੈ ਕੇ ਆਏ ਆ ਬੱਲੂਆਣੇ ਅਸ਼ੋਕ ਕੁਮਾਰ ਤੋਂ, ਕੇਰੇ ਖੜੇ ਰੋਡ ਗੋਡਾਊਨ ਹੈਗਾ ਉਹਦੇ ਚੋਂ।
ਘਰੋਂ ਅਬੋਹਰ ਲੈ ਆਏ।
ਤੇ ਅੱਜ ਅਸੀਂ ਝੁੰਡਖੜੇ ਤੋਂ ਅਬੋਹਰ ਲਿਆ ਕੇ ਸਦਰ ਦੇ ਵਿੱਚ ਰੱਖ ਦਿੱਤੀ ਖਾਦ ਲਿਆ ਕੇ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਜੀ?
ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਕਹਿ ਰਹੇ ਨੇ ਵੀ ਕਾਰਵਾਈ ਮਤਲਬ ਚੱਲ ਰਹੀ ਹੈ ਜੀ।